ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਭੱਟੀਵਾਲ ਕਲਾਂ ਦੇ ਵਿੱਚੋਂ, ਜਿੱਥੇ ਕਿਸਾਨ ਦੇ ਖੇਤ ਦੇ ਵਿੱਚ ਨਜ਼ਦੀਕ ਸੂਏ ਦੇ ਵਿੱਚ ਪਿਆ ਪਾੜ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਅੱਜ ਅਗਰ ਗੱਲ ਕਰੀਏ ਝੋਨੇ ਦੀ ਲਵਾਈ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਤਕਰੀਬਨ ਚੱਲ ਰਿਹਾ ਹੈ, ਉਸ ਦੇ ਨਜ਼ਰ ਬਾਰਿਸ਼ ਦਾ ਵੀ ਸੀਜ਼ਨ ਸ਼ੁਰੂ ਹੋ ਚੁੱਕੇ ਹਨ। ਉੱਥੇ ਹੀ ਨਹਿਰੇ ਅਤੇ ਸੂਆਂ ਦੇ ਵਿੱਚ ਪਾਣੀ ਦਾ ਵਹਾਅ ਵੀ ਬੜੀ ਸਪੀਡ ਨਾਲ ਚੱਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਜਿੱਥੇ ਨਿਚਲੇ ਪਾਣੀ ਨੂੰ ਬਚਾਉਣ ਦੇ ਲਈ ਸੂਇਆਂ ਦਾ ਉਪਰਾਲੇ ਕੀਤੇ ਜਾ ਰਹੇ ਹਨ, ਸਰਕਾਰ ਵੱਲੋਂ ਇੱਕ ਸ਼ਲਾਘਾਯੋਗ ਕੰਮ ਵੀ ਕੀਤੇ ਜਾ ਰਹੇ ਹਨ, ਪਰ ਇੱਕ ਸ਼ਲਾਘਾਯੋਗ ਦੇ ਨਾਲ ਨਾਲ ਆਹ ਨੁਕਸਾਨ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਇਹ ਕਿਸਾਨ ਭੱਟੀਵਾਲ ਦੇ ਹਨ। ਬਾਹਰ ਦੇ ਕਿਸਾਨਾਂ ਵੱਲੋਂ ਭੱਟੀਵਾਲ ਵਿਖੇ ਇੱਕ ਜ਼ਮੀਨ ਠੇਕੇ ਤੇ ਲਈ ਹੋਈ ਹੈ, ਜਿਹਦੇ ਵਿੱਚ ਕਿ ਅੱਠ ਦਸ ਕਿੱਲੇ ਠੇਕੇ ਤੇ ਲਏ ਹੋਏ ਹਨ, ਜੋ ਕਿ ਸੂਏ ਦੇ ਵਿੱਚ ਪਾੜ ਪੈਣ ਦੇ ਕਾਰਨ ਨੁਕਸਾਨੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਠਾਠਾ ਮਾਰ ਰਿਹਾ ਪਾਣੀ, ਜੀਰੀ ਦੇ ਡੁੱਬੇ ਨਜ਼ਰ ਆ ਰਹੇ ਹਨ। ਕਿਸਾਨਾਂ ਵੱਲੋਂ ਜਿੱਥੇ ਪਹਿਲਾਂ ਹੀ ਪਚਾਸੀ ਹਜ਼ਾਰ ਏਕੜ ਪ੍ਰਤੀ ਏਕੜ ਦੇ ਹਿਸਾਬ ਨਾਲ ਠੇਕੇ ਤੇ ਲੈਤੀ ਹੋਈ ਹੈ, ਉੱਥੇ ਹੀ ਦਸ ਤੋਂ ਲੈ ਕੇ ਬਾਰਾਂ ਤੇਰਾਂ ਹਜ਼ਾਰ ਰੁਪਏ ਪ੍ਰਤੀ ਏਕੜ ਲਵਾਈ ਅਤੇ ਹੋਰ ਖਰਚੇ ਕਿਸਾਨ ਦੇ ਨਾਲ ਨਜ਼ਰ ਆਉਂਦੇ ਨੇ। ਇਹ ਡੁੱਬ ਚੁੱਕੀ ਹੈ। ਕੀ ਅਧਿਕਾਰੀਆਂ ਜ਼ਿੰਮੇਵਾਰ ਹਨ? ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੂਏ 'ਚ ਪਈ ਵੱਡੀ ਹੋਈ ਤਰੇੜ, ਜਿੱਥੇ ਉਹਨਾਂ ਨੇ ਕਿਹਾ ਕਿ ਬੀਤੀ ਸ਼ਾਮ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਸੁਚੇਤ ਕੀਤਾ ਗਿਆ ਸੀ ਵੀ ਪਾਣੀ ਬਹੁਤ ਤੇਜ਼ ਉੱਪਰ ਦੀ ਚੱਲਦਾ ਨਜ਼ਰ ਆ ਰਿਹਾ, ਇਹਨੂੰ ਘਟਾਇਆ ਜਾਵੇ, ਪਰ ਉਹਨਾਂ ਨੇ ਨਾ ਧਿਆਨ ਦਿੰਦੇ ਰਾਤ ਡੇਢ ਵਜੇ ਸੂਆ ਫਟ ਗਿਆ, ਜਿਸ ਦੇ ਨਾਲ ਪਾੜ ਪਿਆ ਸੂਆ। ਤੁਹਾਡੇ ਸਾਹਮਣੇ ਤਸਵੀਰਾਂ ਦਿਖਾ ਰਹੇ ਹਨ ਵੀ ਕਿਵੇਂ ਮਟੀਰੀਅਲ ਵੀ ਬਹੁਤ ਹਲਕੀ ਪੱਧਰ ਤੇ ਵਰਤਿਆ ਗਿਆ ਹੈ। ਉਸ ਦੇ ਲੈ ਕੇ ਵੀ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ, ਕਿਉਂਕਿ ਅਧਿਕਾਰੀ ਮੌਕੇ 'ਤੇ ਅਗਰ ਜਾ ਕੇ ਦੇਖਣ, ਜਦੋਂ ਇਹ ਮਟੀਰੀਅਲ ਬਣਾਇਆ ਜਾਂਦਾ ਉਦੋਂ ਵੀ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸਾਨ ਦੀ ਫਸਲ ਖਰਾਬ ਹੋਈ ਹੈ, ਕੌਣ ਇਸ ਨੂੰ ਮੁਆਵਜ਼ਾ ਦੇਵੇਗਾ? ਇਸ ਸੰਬੰਧੀ ਜਦੋਂ ਉਹਨਾਂ ਦੇ ਐਸਡੀਓ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਪੱਤਰਕਾਰਾਂ ਦਾ ਫੋਨ ਚੱਕਣਾ ਵੀ ਮੁਨਾਸਬ ਨਾ ਸਮਝਿਆ। ਜਦੋਂ ਮੌਕੇ 'ਤੇ ਜੇਈ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਵੀ ਫੋਨ ਨਾ ਚੱਕਿਆ ਤੇ ਇੱਕ ਆਮ ਜੋ ਜੇਈ ਅਧਿਕਾਰੀਆਂ ਦੇ ਹੁਕਮ ਕਾਰਨ ਪਹੁੰਚਿਆ ਹੋਇਆ ਸੀ, ਉਸਨੇ ਕਿਹਾ ਕਿ ਮੈਨੂੰ ਸਿਰਫ ਆਰਜ਼ੀ ਤੌਰ ਤੇ ਡਿਊਟੀ ਲਾਈ ਗਈ ਹੈ, ਮੈਂ ਤਾਂ ਪਹੁੰਚਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਮੌਕੇ ਤੇ ਜੇਸੀਬੀ ਪਹੁੰਚੀ ਹੈ। ਨਰੇਗਾ ਕਰਮਚਾਰੀਆਂ ਨੇ ਥੈਲੇ ਭਰ ਕੇ ਪਾੜ ਨੂੰ ਬੰਦ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਿ ਸਵਾਲਾਂ ਦੇ ਨਿਸ਼ਾਨੇ ਵਿੱਚ ਘੇਰੇ ਆਉਂਦੀ ਹੈ ਕਿ ਬੀਤੀ ਰਾਤ ਡੇਢ ਵਜੇ ਦਾ ਪਾੜ ਪਿਆ ਹੈ, ਪਰ ਅਧਿਕਾਰੀਆਂ ਵੱਲੋਂ ਪਾਣੀ ਵੱਡੀ ਪੱਧਰ ਤੇ ਨਾ ਘਟਾਇਆ ਜਾਣਾ ਇੱਕ ਸਵਾਲ ਪੈਦਾ ਨਜ਼ਰ ਆਉਂਦਾ ਨਜ਼ਰ ਆ ਰਿਹਾ ਹੈ। ਪਰ ਪਾਣੀ ਘਟਿਆ ਹੈ, ਪਰ ਫਿਰ ਵੀ ਉਸ ਦੇ ਬਾਵਜੂਦ ਪਾਣੀ ਵੱਡੀ ਪੱਧਰ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪੈ ਰਿਹਾ ਹੈ, ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕਿਸਾਨ।
ਏ ਹੁਣ ਮਗਰਲੇ ਜਿੰਨੇ ਨੱਕੇ ਨੇ ਸਾਰੇ ਬੰਦ ਨੇ।
ਰਮੇਸ਼ ਜੀ,
ਚਾਲੀ ਵਿੱਘੇ ਵਾਹਣ ਬਈ ਠੇਕੇ ਦਾ।
ਚੰਡੀਗੜ੍ਹ ਵਾਲੀ ਡਿਊਟੀ ਤੇ ਹੈ।
ਹਾਂ ਹਾਂ,
ਸਵੇਰੇ ਫੋਨ ਆ ਰਹੀ ਹੈ, ਕਹਿੰਦੇ ਵੀ ਆਹ ਜੂਗਾ ਕਹਿੰਦੇ ਇਹ ਚੰਡੀਗੜ੍ਹ
ਹੁਣ ਚਾਲੀ ਵਿੱਘੇ ਵਾਹਣ ਲਾ ਲਾ ਵੀ ਇਹ ਸਾਰਾ ਡੁੱਬਿਆ ਪਿਆ।
ਆਹ ਹੁਣ ਜਿਹਦੀ ਆਹ ਨਹੀਂ ਤੱਕਣੀ ਨਾ
ਇਹ ਵੀ ਗਈ ਬਈ, ਹੁਣ ਇਹ ਚੱਲੂਗੀ ਥੋੜਾ ਰੇਕ ਤਾਂ ਕਿਤੇ ਤੱਕ ਬਾਗੀ
ਤੇ ਨਿਕਲ ਉਹ ਤਾਂ
ਉਹ ਇੱਥੋਂ ਦਾ
ਆ ਪਾਣੀ ਦਾ ਹੱਲ।
ਹੋਰ।
ਸਵੇਰ ਰਾਤ ਦਾ ਟੁੱਟਿਆ ਹੋਇਆ ਜੀ, ਹੁਣ ਲਾ ਲਓ ਕਿੰਨਾ ਟਾਈਮ ਹੋ ਗਿਆ।
ਲੈ ਲਓ ਬੈਠ, ਲੈ ਲਓ ਜੀ, ਕੋਈ ਗੱਲ ਨਹੀਂ।
ਨੁਕਸਾਨ ਹੁੰਦਾ ਦੀ ਜੇ ਹੁਣ ਰਾਤ ਅਸੀਂ ਉਰੇ ਹੁੰਦੇ, ਸਾਡੀ ਉਹਨਾਂ ਨਾਲ ਲੜਾਈ ਹੋ ਜਾਂਦੀ।
ਚੱਕੇ ਦੀ ਉਹ ਨਾ ਉਸ ਮੱਥਾ ਟੇਕਣੇ ਰਾਤ ਟਰੈਕਟਰ ਲੈ ਕੇ ਆਏ ਸੀਗੇ, ਨਵਾਂ ਟਰੈਕਟਰ ਲੈ ਕੇ ਆਏ ਸੀਗੇ।
ਹੁਣ ਉਹਨਾਂ ਦਾ ਨੁਕਸਾਨ ਹੁੰਦਾ ਦੀ, ਉਹ ਵੀ ਨੱਕਾ ਲਾ ਕੇ ਅੱਗੇ। ਉਹਨਾਂ ਦਾ ਨੁਕਸਾਨ ਹੋਣ ਕਰਕੇ ਜਦੋਂ ਉਹਨਾਂ ਨੇ ਨੱਕਾ ਲਾਤਾ, ਸਾਡੇ ਆ ਕੇ ਟੁੱਟ ਗਿਆ ਉਰੇ। ਹੁਣ ਜੇ ਉਰੇ ਰਾਤ ਅਸੀਂ ਹੁੰਦੇ, ਅਸੀਂ ਸੱਤ ਅੱਠ ਨੌ ਵਜੇ ਗਏ ਜੀ ਸੂਏ ਨੂੰ ਦੇਖ ਦੇਖ ਕੇ। ਜੇ ਰਾਤ ਉਰੇ ਮੌਕੇ ਤੇ ਬੰਦੇ ਹੁੰਦੇ, ਰਾਤ ਨੂੰ ਨੌ ਦਸ ਵਜੇ ਆ ਕੇ ਨੱਕਾ ਲਾ ਕੇ ਗਏ ਨੇ ਬਾਈ ਉਹ।
ਹੁਣ ਵੀ ਪਾਣੀ ਚੱਲ ਰਿਹਾ ਹੈ,
ਪਾਣੀ ਚੱਲ ਰਿਹਾ, ਸਵੇਰ ਦਾ ਬ- ਕਰਿਆ ਹੋਇਆ ਜੀ। ਸਵੇਰ ਪਾਣੀ ਵੀ ਜਾ ਕੇ ਮੈਂ ਸਾਡੇ ਛੋਟੀ ਪਿੰਡ ਬਾਹਰ ਜਾ ਕੇ ਤੇ ਨਾਲ ਤੋਂ ਮੈਂ ਆਪ ਜਾ ਕੇ ਬੰਦ ਕਰਾ ਕੇ ਆਇਆ ਜੀ ਉੱਥੋਂ, ਵੀ ਭਾਈ ਜਾ ਕੇ ਤਾਂ ਦੇਖੋ ਤੇ ਕੀ ਕੁਛ ਹੋ ਰਿਹਾ। ਹੁਣ ਲਾ ਲਓ ਵੀ ਉਹ ਤੱਕ ਪਾਣੀ ਪਹੁੰਚ ਗਿਆ ਸਾਰੇ, ਉਹ ਸੜਕ ਨੂੰ ਜ਼ਿਆਦਾ ਲੱਗ ਰਿਹਾ ਜੀ ਪਾਣੀ ਉਧਰ। ਰਾਤ ਦਾ ਸੂਆ ਟੁੱਟਿਆ ਹੋਇਆ। ਕੱਲਾ ਜੋੜ ਜੋੜ ਦੇ ਵਿੱਚ ਕਾਗਜ਼ ਪਾਇਆ ਹੋਇਆ ਜੀ ਬਸ, ਥੱਲੇ ਕੋਈ ਕਾਗਜ਼ ਨਹੀਂ ਹੈਗਾ। ਸਲੈਬ ਦੀ ਸਾਈਜ਼ ਵੀ ਦੇਖ ਲਓ ਕਿੰਨਾ ਕੁ ਮੋਟਾ,
ਸੋਨੂੰ ਕਿੰਨੇ ਕੁ ਇੰਚੀ ਲੱਗਦਾ ਮਾਲ ਇਹ?
ਡੇਢ ਇੰਚੀ ਮਸਾਂ ਹੋਣਾ ਜੀ। ਬਾਕੀ ਪਟੜੀ ਦੇਖ ਲਓ, ਪਟੜੀ ਦੇ ਇਧਰਲੇ ਪਾਸੋਂ ਕੀ ਹਾਲ ਆ। ਕੋਈ ਮਿੱਟੀ ਨਹੀਂ ਲਾਇਆ ਹੋਇਆ ਲਵੇ, ਕੁਝ ਵੀ ਨਹੀਂ ਕਰਿਆ ਹੋਇਆ ਜੀ। ਹੁਣ ਜਿਹੜਾ ਨੁਕਸਾਨ ਹੋ ਗਿਆ ਤਾਂ ਜ਼ਿਮੀਂਦਾਰ ਦਾ ਹੋ ਗਿਆ ਨਾ, ਮਹਿਕਮਾ ਤਾਂ ਬ- ਠੇਕੇਦਾਰ ਦਾ ਬਣਾ ਕੇ ਰੁਪਈਏ ਵਗ ਗਿਆ ਇੱਥੋਂ। ਕਿਸੇ ਨੇ ਮੁੜ ਕੇ ਤੇ ਕੋਈ ਗੌਰ ਨਹੀਂ ਕਰੀ, ਕੁਝ ਨਹੀਂ ਕਰਿਆ ਹੈਗਾ। ਹੁਣ ਮੇਰਾ ਚਾਲੀ ਵਿੱਘੇ ਬਾਣਾ ਠੇਕੇ ਤੇ, ਤੁਸੀਂ ਲਾ ਲਓ ਵੀ ਠੇਕਾ ਕੀ ਹੋਇਆ ਪਿਆ, ਮੇਰਾ ਤਾਂ ਨੁਕਸਾਨ ਹੈਗਾ ਸਾਰਾ। ਆਪਣੀ ਤਾਂ ਮਹਿਕਮੇ ਨੂੰ ਇਹੀ ਅਪੀਲ ਆ ਵੀ ਆਪਾਂ ਨੂੰ ਜਿਹੜਾ ਬਣਦਾ ਤਾਂ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਕੀ ਨਾਮ ਹੈ ਜੀ?
ਜਗਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਛੋਟੀ ਬਾਲ ਦਾ ਵੀਰੇ।
ਅਹ ਪੂਰੇ ਕਿਹੜੇ ਪਿੰਡ ਹੈ ਜ਼ਮੀਨ ਦਾ ਸੂਆ ਟੁੱਟਿਆ, ਕਿਹੜੇ ਪਿੰਡ ਟੁੱਟਿਆ ਜੀ, ਕੀ ਗੱਲ ਹੈ?
ਜ਼ਮੀਨ ਇਹ ਵੀਰੇ ਭੱਟੀ ਵਾਲ ਦੀ ਆ, ਜੀਰਕਪੁਰ ਦੇ ਬੰਦੇ ਨੇ ਖਰੀਦੀ ਹੋਈ, ਆਪਣੇ ਲਵੇ ਠੇਕੇ ਤੇ ਆ।
ਜਿਹੜਾ ਸੂਆ ਇਹ ਕਦੋਂ ਟੁੱਟਿਆ ਜੀ ਇਹ?
ਇਹ ਰਾਤ ਦਾ ਟੁੱਟਿਆ ਹੋਇਆ ਜੀ।
ਅਧਿਕਾਰੀ ਆਇਆ ਰਾਤ ਦਾ ਕੋਈ ਸੁੱਟ ਲਵੇ?
ਨਹੀਂ, ਰਾਤ ਦਾ ਤਾਂ ਨਹੀਂ ਵੀਰੇ ਕੋਈ ਆਇਆ।
ਤੁਹਾਨੂੰ ਫੋਨ ਕਰਿਆ ਅਧਿਕਾਰੀਆਂ ਨੂੰ ਜੀ?
ਨਹੀਂ, ਅਸੀਂ ਤਾਂ ਕਰਿਆ ਦੀ ਮੁੰਡੇ ਸਵੇਰੇ ਕਿ ਜਿੱਥੇ ਜਿਹੜੇ ਹੋਰ ਪਾਸੇ ਡਿਊਟੀ ਤੇ ਉਹਨਾਂ ਨੂੰ ਕਰਿਆ ਦੀ, ਜਿਹਨਾਂ ਨੂੰ ਮੈਂ ਜਾਣਦਾ ਸੀ, ਉਹ ਆਏ ਨੇ ਵੀਰੇ ਵਿਚਾਰੇ ਸਵੇਰ ਦੇ।
ਅੱਛਾ ਜੀ। ਰਾਤ ਸਾਰੀ ਰਾਤਾਂ ਹੀ ਚੱਲੀ ਗਈ ਸੂਆ?
ਤੇ ਸਾਰੀ ਰਾਤ ਦਾ ਚੱਲ ਰਿਹਾ ਵੀਰੇ।
ਸੂਆ ਬੰਦ ਕਰਿਆ ਨਹੀਂ ਇਹਨਾਂ ਨੇ ਰਾਤ ਦਾ ਜੀ?
ਨਾ ਜੀ, ਕਹਿੰਦੇ ਹੋ ਹੀ ਨਹੀਂ ਸਕਦਾ ਜੀ, ਮਗਰੋਂ ਪਾਣੀ ਵੱਧਦਾ।
ਅੱਛਾ।
ਹਾਂਜੀ।
ਤੇ ਉਹ ਹੁਣ ਵੀ ਸੂਆ ਚੱਲ ਰਿਹਾ ਜੀ ਵਾਲੇ ਵੀ ਨਿਰਵਿਘਨ?
ਚੱਲੇ ਰਿਹਾ ਜੀ, ਤੁਹਾਡੇ ਸਾਹਮਣੇ ਦੇਖ ਲਓ।
ਤੁਹਾਡੀ ਕਿੰਨੀ ਜੀਰੀ ਲੱਗ ਚੁੱਕੀ ਸੀ?
ਚਾਲੀ ਵਿੱਘੇ ਵਾਹਣਾ ਨੁਕਸਾਨ ਹੈਗਾ ਬਾਈ, ਠੇਕੇ ਦਾ ਵਾਹਣਾ ਸਾਰਾ।
ਤੇ ਜਿਹੜੀ ਕਿੰਨਾ ਕੁ ਨੁਕਸਾਨ ਹੋ ਗਿਆ ਵੀਰ ਜੀ ਆਪਣਾ?
ਨੁਕਸਾਨ ਤਾਂ ਲਾ ਲਓ ਜੀ ਹੁਣ ਢਾਈ ਤਿੰਨ ਲੱਖ ਰੁਪਏ ਠੇਕਾ ਹੀ ਬਣਦਾ ਜੀ ਛਮਾਹੀ ਦਾ।
ਜੀ।
ਬਾਕੀ ਜਿਹੜੀ ਹੁਣ ਜੀਰੀ ਲਗਵਾਈ ਆ, ਖਰਚਾ ਸਾਰਾ ਲਾ ਲਓ ਕਿੰਨਾ ਖਰਚਾ ਆ ਗਿਆ ਹੋਊਗਾ ਜੀ ਇੰਨੇ ਵਾਹਣ ਤੇ।
ਹੁਣ ਤੱਕ ਕੋਈ ਅਧਿਕਾਰੀ ਪਹੁੰਚੇ ਨਹੀਂ ਚੱਜ ਨਾਲ ਜੀ?
ਕੋਈ ਨਹੀਂ ਪਹੁੰਚਿਆ ਜੀ।
ਐਸਡੀਓ ਆਇਆ ਜੀ ਆਪ?
ਨਹੀਂ ਨਹੀਂ, ਕੋਈ ਨਹੀਂ ਆਇਆ ਜੀ।
ਹੁਣ ਕੀ ਕਹਿ ਰਹੇ ਨੇ ਤੁਹਾਨੂੰ, ਕੀ ਆਸ਼ਵਾਸਨ ਦੇਈ ਜਾਂਦੇ ਨੇ ਜੀ?
ਸੁਭਾਸ਼ਨ ਤਾਂ ਹੁਣ ਕਹਿ ਰਹੇ ਨੇ ਬਸ ਕਰ ਰਹੇ ਨੇ ਬੰਦ ਜੀ, ਨਰੇਗਾ ਵਾਲੇ ਆਏ ਨਹੀਂ ਜੀ ਬੰਦੇ, ਕਹਿੰਦੇ ਕਰਦੇ ਜੀ ਬੰਦ।
ਜੀ
ਪਰ ਐਂ ਵੀ ਸਾਡਾ ਤਾਂ ਹੁਣ ਨੁਕਸਾਨ ਹੋ ਗਿਆ ਨਾ, ਸਾਨੂੰ ਤਾਂ ਇਹਦਾ ਕੋਈ ਕੋਈ ਇਹਦਾ ਹੱਲ ਕੀਤਾ ਜਾਵੇ।
ਪਰ ਏਕੜ ਕਿੰਨਾ ਖਰਚਾ ਆਉਂਦਾ ਜੀਰੀ ਲਵਾਈ ਦਾ ਆਪਣੇ ਦਾ?
ਪਰ ਏਕੜ ਮੰਨ ਕੇ ਚੱਲੋ ਜੀ ਦਸ ਹਜ਼ਾਰ ਰੁਪਏ ਤਾਂ ਹੈਗੀ ਹੈ ਜੀ।
ਪਨੀਰੀ ਹੈ ਆਪਣੇ ਲਵੇ ਹੋਰ?
ਹੈ ਨਹੀਂ ਜੀ, ਆਪਣੇ ਲਾਸਟ ਦੀ ਬਸ ਲੱਗੀ ਜਿਹੜੀ ਹੈਗੀ ਤੀ।
ਹੈ ਜੀ?
ਹੈ ਨਹੀਂ ਆਪਣੀ ਜਿਹੜੀ ਹੈਗੀ ਦੀ ਲੱਗੀ ਸਾਰੀ।
ਤੇ ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਮੰਗ ਤਾਂ ਆਪਾਂ ਕਹਿੰਦੇ ਵੀ ਜਿਹੜਾ ਹੁਣ ਆਪਣਾ ਨੁਕਸਾਨ ਹੋਇਆ, ਆਪਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਇਹ ਚੀਜ਼ ਦਾ ਜੀ।
ਨਲਾਇਕੀ ਕਿਹਦੀ ਗਿਣਦੇ ਹੋ ਜੀ ਇਹ?
ਨਲਾਇਕੀ ਮਹਿਕਮੇ ਦੀ ਹੈ ਜੀ।
ਕਿੰਨਾ ਚਿਰ ਹੋ ਗਿਆ ਸੂਏ ਬਣੇ ਨੂੰ ਜੀ?
ਸੂਆ ਬਣੇ ਨੂੰ ਪਿਛਲੇ ਸਾਲ ਬਣਿਆ ਜੀ ਸੂਆ। ਪਿਛਲੇ ਸਾਲ ਵੀ ਆਪਣੇ ਕਹਿੰਦੇ ਟੁੱਟਿਆ ਦੀ, ਪਿਛਲੇ ਸਾਲ ਪਰ ਅਸੀਂ ਦਿਨ ਚੋਰੇ ਤੇ ਅਸੀਂ ਰੋਕ ਲਿਆ ਜੀ।
ਠੀਕ ਹੈ ਜੀ।
ਹੁਣ ਪਿਛਲੇ ਸਾਲ ਵੀ ਅਸੀਂ ਜਿਹੜੇ ਹੁਣ ਮਗਰਲੇ ਮੋਗੇ ਨੇ, ਅਸੀਂ ਉਦੋਂ ਵੀ ਕਿਹਾ ਸੀ ਵੀ ਭਾਈ ਜਿਹੜਾ ਸਾਡੇ ਜਦੋਂ ਸਾਨੂੰ ਲੋੜ ਸੀ, ਸਾਡੇ ਤੁਪਕਾ ਵੀ ਪਾਣੀ ਦਾ ਨਹੀਂ ਆਇਆ ਜੀ ਇੱਥੇ।
ਠੀਕ ਹੈ ਜੀ।
ਹੁਣ ਰਾਤ ਮੀਂਹ ਪੈ ਗਿਆ, ਕੱਲ ਮੀਂਹ ਪੈਣ ਕਰਕੇ ਸਾਰਾ ਪਾਣੀ ਸਾਡੇ ਕਨੀ ਚੱਲਿਆ ਜੀ।
ਜਿੰਨੇ ਮੋਗੇ ਦੀ ਕੋਈ ਹੋਏ ਮੋਗਾ ਖਲਾਉਣੀ ਆ, ਸਾਰੇ ਮੋਗੇ ਬੰਦ ਤੇ।
ਹਾਂ, ਮੰਨ ਮੈਂ ਗੱਲ ਕਰੀ ਤਾਂ ਮਹਿਕਮਾ ਰਾਤ ਦਾ ਕੋਈ ਵੀ ਚੜੀ ਹਾਲ ਚਾਲ ਪੁੱਛ
ਨਹੀਂ ਜੀ ਨਹੀਂ, ਇਹ ਤਾਂ ਸਵੇਰੇ ਮੁੰਡੇ ਹੁਣ ਇਹ ਬਾਈ ਕਹਿੰਦਾ ਵੀ ਮੇਰੀ ਉਰੇ ਡਿਊਟੀ ਨਹੀਂ ਤਾਂ ਕੋਈ ਹੋਰ ਉਧਰਲੇ ਸੂਏ ਵਾਲੇ ਕਹਿੰਦੇ ਵੀ ਸਾਡੀ ਅਸੀਂ ਆਏ ਆ। ਜਿਹੜਾ ਮੌਕੇ ਦਾ ਉਰੇ ਜਈ ਆ, ਉਹ ਨਹੀਂ ਅਜੇ ਤੱਕ ਵੀ ਪਹੁੰਚਿਆ ਜੀ।
ਕੋਈ ਵੀ ਅਧਿਕਾਰੀ ਤੁਹਾਡੇ ਲਈ ਪਹੁੰਚਿਆ ਨਹੀਂ?
ਨਹੀਂ ਜੀ ਨਹੀਂ।
ਕੀ ਮੰਗ ਕਰਦੇ ਹੋ ਚੀਜ਼ ਨੂੰ ਲੈ ਕੇ?
ਮੰਗ ਤਾਂ ਇਹੀ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਜਿਹੜਾ ਸਾਡਾ ਨੁਕਸਾਨ ਆ ਸਾਨੂੰ ਮਿਲਣਾ ਚਾਹੀਦਾ ਜੀ।
ਸ਼ਿੰਦਰਪਾਲ ਜੀ।
ਅਹ ਸ਼ਿੰਦਰਪਾਲ ਜੀ, ਕੀ ਗੱਲ ਹੋਈ ਹੈ, ਕੀ ਘਟਨਾ ਹੋਈ ਹੈ?
ਮਾਮਲਾ ਇਹ ਸੂਆ ਤੀ ਜਿਹੜਾ ਤਕਰੀਬਨ ਵੀਹ ਸਾਲ ਤੀਹ ਸਾਲ ਤੋਂ ਬੰਦ ਸੀਗਾ। ਪਹਿਲਾਂ ਹੀ ਪਹਿਲਾਂ ਵੀ ਇਹੀ ਸਮੱਸਿਆ ਸੀ ਵੀ ਟੁੱਟ ਜਾਂਦਾ ਸੀ, ਇਹਦੀ ਕੋਈ ਗੌਰ ਨਹੀਂ ਹੁੰਦੀ ਸੀਗੀ। ਤੇ ਇਹ ਜਦੋਂ ਦਾ ਸੂਆ ਹੁਣ ਚੱਲ ਰਿਹਾ ਹੈਗਾ ਤੇ ਕੁਛ ਤਾਂ ਇਹਦੇ ਮਟੀਰੀਅਲ ਆਪਾਂ ਕਹਿ ਦਈਏ ਮਾੜਾ, ਉਹ ਤੇੜਾਂ ਪੈ ਰਹੀਆਂ ਨੇ, ਆਪਾਂ ਦੇਖ ਹੀ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਸੂਆ ਇਹ ਪਿਛਲੀ ਵਾਰ ਵੀ ਉੱਥੋਂ ਟੁੱਟ ਗਿਆ ਥੋੜ੍ਹੀ ਇੱਕ ਕਿੱਲੇ ਦੀ ਵਾਹੀ ਪਿੱਛੇ। ਤੇ ਹੁਣ ਜਿਹੜੇ ਸੂਆ ਰਾਤ ਦਾ ਟੁੱਟਿਆ ਹੈ, ਇਹ ਬੰਦੇ ਨੇ ਜ਼ਮੀਨ ਹੈ ਜਿਹੜੀ ਜੋਗਾ ਸਿੰਘ ਨੇ ਠੇਕੇ ਤੇ ਲੈਤੀ ਹੋਈ ਹੈਗੀ, ਤੇ ਠੇਕੇ ਤੇ ਵੀ ਬਹੁਤ ਉੱਚੇ ਠੇਕੇ ਨੇ, ਅੱਸੀ ਪਚਾਸੀ ਨੱਬੇ ਹਜ਼ਾਰ ਨੂੰ ਕਿੱਲਾ ਜ਼ਮੀਨ ਦਾ, ਪੌਣੇ ਪੰਜ ਵਿੱਘੇ ਦਾ ਜਿਹੜਾ ਹੈਗਾ ਪੰਦਰਾਂ ਸੋਲਾਂ ਹਜ਼ਾਰ ਨੂੰ ਠੇਕੇ ਤੇ ਹੈਗੀ। ਜੀਰੀ ਦੀ ਲਵਾਈ ਹੈ ਜਿਹੜੀ ਉਹ ਵੀ ਤਕਰੀਬਨ ਹਜ਼ਾਰ ਰੁਪਈਆ ਵਿੱਘਾ ਹੋਈ ਪਈ ਹੈ। ਜਿਹੜੀ ਹੁਣ ਇਹ ਪੌਦ ਮੁੱਲ ਲਊਗਾ ਉਹ ਵੀ ਤਕਰੀਬਨ ਇੱਕ ਕਿੱਲੇ ਦੀ ਪੌਦ ਛੇ ਹਜ਼ਾਰ ਰੁਪਏ ਦੀ ਆਊਗੀ, ਛੇ ਹਜ਼ਾਰ ਉਹਦੀ ਲਵਾਈ ਹੋ ਗਈ, ਬਾਰਾਂ ਹਜ਼ਾਰ ਮਤਲਬ ਕਿ ਇਹਨੂੰ ਜਿਹੜੀ ਕਣਕ ਜੀਰੀ ਉਹ ਸਾਰੀ ਵਿੱਚ ਹੀ ਵੜ ਗਈ ਅੱਜ ਤੋਂ ਜੀ। ਇਹਨੂੰ ਇਹਦੇ ਵਿੱਚੋਂ ਕੋਈ ਇੱਕ ਰੁਪਈਆ ਨਹੀਂ ਬਚਣ ਵਾਲਾ ਲੱਗ ਰਿਹਾ ਮੇਰੇ ਹਿਸਾਬ 'ਚ। ਉਸ ਤੋਂ ਅਗਲੀ ਗਲਤੀ ਹੈ ਜਿਹੜੀ ਵੀ ਇਹ ਜਿਹੜਾ ਸੂਆ ਹੈ ਡਿਟੇਲ ਦੇ ਵਿੱਚ, ਇਹ ਅੱਗੇ ਨਹਿਰ ਦੇ ਵਿੱਚ ਜਾਂ ਕਿਸੇ ਕੱਸੀ ਦੇ ਵਿੱਚ ਨਿਕਾਸੀ ਨਹੀਂ, ਮੂਹਰੋਂ ਬੰਨ ਲਾ ਕੇ ਬੰਦ ਕੀਤਾ ਹੋਇਆ। ਜਦੋਂ ਪਾਣੀ ਦੀ ਨਹੀਂ ਲੋੜ ਆਪੋ ਆਪਦੇ ਸਭ ਨੇ ਪੈਪ ਬੰਦ ਕਰਤੇ, ਇਹਦੇ ਮੱਥੇ ਆ ਕੇ ਜਿਹੜਾ ਸੂਆ ਥੋੜ੍ਹਾ ਜਿਹਾ ਨੀਵਾਂ ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹ ਉਰੇ ਆ ਕੇ ਟੁੱਟ ਜਾਂਦਾ ਹੈਗਾ।
ਇਹ ਗਾਹਾਂ ਜਾ ਕੇ ਕਿਸੇ ਸੂਏ ਦੀ ਕਿਤੇ ਜਾ ਕੇ ਨਿਕਾਸੀ ਕਿਤੇ ਵੀ ਆ ਕਿਤੇ ਖੇਤ ਜਾਂ ਕਿਤੇ ਸੂਏ ਤੇ।
ਗਾਹਾਂ ਤੋਂ ਇਹ ਬਿਲਕੁਲ ਨਹੀਂ, ਬਿਲਕੁਲ ਬੰਦ ਹੀ ਕੀਤਾ ਹੋਇਆ ਹੈਗਾ ਮੂਹਰੋਂ। ਇਹ ਮਹਿਕਮੇ ਨੇ ਜਾਂ ਤਾਂ ਅੱਗੇ ਭੜੋਲੀਆਂ ਦੱਬ ਕੇ ਨਹਿਰ ਦੇ ਵਿੱਚ ਹੀ ਪਾਣੀ ਪੈ ਜੇ, ਜਾਂ ਇਹਨੂੰ ਤੁਰੰਤ ਜਦੋਂ ਨਹੀਂ ਲੋੜ ਤਾਂ ਬੰਦ ਕੀਤਾ ਜਾਵੇ।
ਇਹ ਸੂਏ ਬਣੇ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੁਣ ਚੱਲਦੇ ਨੂੰ ਤਕਰੀਬਨ ਸਾਲ ਸਵਾ ਸਾਲ ਹੋ ਗਿਆ ਸੂਏ।
ਇਹ ਬਣੇ ਜਿਹੜਾ ਸੂਏ ਨਵੇਂ ਬਣਿਆ ਇਹ ਇਹ ਕਿੰਨਾ ਟਾਈਮ ਹੋ ਗਿਆ?
ਹਾਂਜੀ, ਦੋ ਸਾਲ ਹੋ ਗਏ ਇਹਨੂੰ, ਦੋ ਸਾਲ ਦੇ ਲਗਭਗ, ਦੋ ਢਾਈ ਸਾਲ ਦੇ ਲਗਭਗ ਸਮਾਂ ਹੋ ਗਿਆ।
ਸਾਲ
ਪਾਣੀ ਜਿਹੜਾ ਇੱਕ ਸਾਲ ਬਾਅਦ ਇਹਦੇ ਵਿੱਚ
ਇਹ ਕਹਿੰਦਾ ਭਾਵੇਂ ਜਿਹੜਾ ਮਟੀਰੀਅਲ ਉਹ ਵਧੀਆ ਨਹੀਂ ਜਾਣੀ ਕਿ ਲੱਗਿਆ।
ਮਟੀਰੀਅਲ ਦੇਖੋ ਜੇ ਵਧੀਆ ਹੋਵੇ ਫਿਰ ਟੁੱਟੇ ਕਿਉਂ?
ਪਹਿਲੀ ਪਟੜੀ ਦਾ ਕੰਮ ਹੀ ਨਹੀਂ ਨਾ ਹੋਇਆ ਜੀ। ਇੱਧਰਲੀ ਪਟੜੀ ਤੋਂ ਵੀ ਠੇਕੇਦਾਰ ਨੇ ਮਿੱਟੀ ਨਹੀਂ ਲਿਆ ਕੇ ਪਾਈ, ਇਹੀ ਮਿੱਟੀ ਚੱਕ ਚੱਕ ਪਟੜੀ ਨੀਵੀਂ ਕਰਤੀ, ਸੂਆ ਉੱਚਾ ਕਰਤਾ, ਪਟੜੀ ਸਾਰੀ ਪਹਿਲੇ ਪਾਸੋਂ ਖਰੀ ਵੀ ਹੈ ਜੀ। ਇਹਨੇ ਤਾਂ ਟੁੱਟਣੀ ਟੁੱਟਣਾ, ਜਦੋਂ ਦੁਬਾਰਾ ਵੀ ਚੱਲੂ ਫਿਰ ਵੀ ਟੁੱਟੂ ਇਹ। ਹੁਣ ਪਹਿਲੇ ਪਾਸੇ ਪਟੜੀ ਤੇ ਤੁਸੀਂ ਲਵੇ ਲਾ ਕੇ ਦੇਖੋ ਕੈਮਰਾ, ਇੱਕ ਜਮੀ ਮਾੜੀ ਮਾੜੀ ਮਿੱਟੀ ਆ, ਜਦੋਂ ਮਿੱਟੀ ਹੋਣੀ ਤਾਂ ਟੁੱਟਣੀ ਹੈ ਜੀ। ਉਧਰ
ਸਾਈਡਾਂ ਤੇ ਜ਼ਮੀਨ ਨਹੀਂ ਹੈਗੀ ਜਿਹੜਾ ਮਿੱਟੀ ਮੁੱਟੀ ਕੱਢਣ ਨੂੰ?
ਮਿੱਟੀ ਇਹਨਾਂ ਨੇ ਕਢਵਾਈ ਹੋਣੀ ਜੀ, ਮਹਿਕਮੇ ਨੇ ਕੋਈ ਗੌਰ ਹੀ ਨਹੀਂ ਕਰੀ ਵੀ ਜਿੰਨੀ ਜ਼ਮੀਨ ਬਣਦੀ ਹੈ ਜ਼ਮੀਨ ਛਡਵਾਓ, ਜ਼ਿਮੀਂਦਾਰ ਛੱਡਣ ਨੂੰ ਤਿਆਰ ਆ, ਮਿੱਟੀ ਲਾਓ ਸੂਏ ਦੇ ਲਵੇ। ਇਹਨਾਂ ਨੇ ਮਿੱਟੀ ਨੂੰ ਲਾਈ, ਆਹੀ ਮਿੱਟੀ ਜਿਹੜੀ ਹੈਗੀ ਦੀ ਸੂਏ ਪਟੜੀ ਨੀਵੀਂ ਕਰਦੀ, ਸੂਆ ਹੁਣ ਉੱਚਾ ਕਰਦਾ, ਤੁਹਾਨੂੰ ਦਿਖੇ ਰਿਹਾ ਜੀ। ਪਹਿਲਾਂ ਜਦੋਂ ਪੁਰਾਣਾ ਸੂਆ ਦੀ ਜੀ, ਸੂਆ ਨੀਵਾਂ ਸੀ, ਪਟੜੀਆਂ ਉੱਚੀਆਂ ਦੀਆਂ। ਇਹਨਾਂ ਨੇ ਉਦੋਂ ਪਹਿਲਾਂ ਕਹਿੰਦੇ ਵੀ ਮਿੱਟੀ ਲਿਆ ਕੇ ਬਾਅਦ ਚ ਪਾਵਾਂਗੇ, ਬਾਅਦ ਚ ਪਾਵਾਂਗੇ, ਕਿਸੇ ਨੇ ਮਿੱਟੀ ਨਹੀਂ ਪਾਈ, ਪਟੜੀ ਨੀਵੀਂ ਕਰਤੀ।
ਅ, ਅਗਰ ਗੱਲ ਕਰੀਏ ਤੁਹਾਨੂੰ ਇਹਦੀ ਬਾਰੇ ਕੰਪਲੇਂਟ ਪਹਿਲਾਂ ਮਹਿਕਮੇ ਨੂੰ ਕਰੀਏ ਜੀ ਵੀ ਇਹ ਸੂਏ
ਜਿਹੜੇ ਜ- ਜਈ ਸਾਹਿਬ ਉਰੇ ਆਉਂਦੇ ਸੀ ਉਹਨੂੰ ਵਾਰੀ ਵਾਰੀ ਸਾਨੂੰ ਨਾਉ ਨਹੀਂ ਉਹਨਾਂ ਦਾ ਪਤਾ, ਉਹਦਾ ਹੁਣ ਬਦਲਦਾ ਹੀ ਰਹਿੰਦਾ, ਕਦੇ ਕੋਈ ਆ ਗਿਆ ਕਦੇ ਕੋਈ ਆ ਗਿਆ ਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਕੀ ਕਿਹਾ ਉਹਨਾਂ ਨੂੰ ਤੁਹਾਨੂੰ, ਕੀ ਕੰਪਲੀਟ ਕਰੀ?
ਅਸੀਂ ਉਹਨਾਂ ਨੂੰ ਕਿਹਾ ਸੀ ਵੀ ਭਾਈ ਇਹਦਾ ਮਿੱਟੀ ਦਾ ਕੋਈ ਹੱਲ ਕਰੋ। ਪਹਿਲਾਂ ਤੇੜਾਂ ਖਾ ਰਿਹਾ ਦੀ ਉਰੇ ਵੀ ਭਾਈ ਜ- ਜੇ ਸਾਡੇ ਪਾਣੀ ਪਹਿਲਾਂ ਤਾਂ ਆਉਂਦਾ ਨਹੀਂ ਸੀ ਜੀ, ਹੁਣ ਜੇ ਆਇਆ ਤਾਂ ਤੇੜਾਂ ਦਾ ਹੁਣ ਤੁਸੀਂ ਉਦੋਂ ਦੇਖ ਹੀ ਰਹੀਆਂ ਤੁਹਾਨੂੰ ਸੂਏ 'ਚ ਤੇੜਾਂ ਕਿੰਨੀਆਂ ਨੇ ਜੀ। ਵੀ ਇਹਦਾ ਹੱਲ ਕਰੋ, ਕਿਸੇ ਨੇ ਸੁਣਵਾਈ ਨਹੀਂ ਕਰੀ। ਹੁਣ ਰਾਤ ਡੱਕ ਕੇ ਆ ਗਏ, ਸੂਆ ਤਾਂ ਟੁੱਟਣੀ ਸੀ ਸੂਏ ਪਾਣੀ ਦਾ, ਜਦ ਕੋਈ ਉਰੇ ਆਉਂਦਾ ਹੀ ਨਹੀਂ ਹੈਗਾ। ਹੁਣ ਪਿਛਲੀ ਵਾਰੀ ਵੀ ਘਾਰੇ ਪਏ ਤੇ ਜੀ ਦੋਏ ਪਾਸੇ, ਅਸੀਂ ਦਿਨ 'ਚ ਕੋਲ ਤੇ ਦੀ ਅਸੀਂ ਕੰਟਰੋਲ ਕਰ ਲਿਆ ਪਾਣੀ। ਅਸੀਂ ਉਦੋਂ ਵੀ ਕਿਹਾ ਸੀ ਵੀ ਭਾਈ ਨਰੇਗਾ ਵਾਲੇ ਲਾ ਕੇ ਤੇ ਲਵੇ ਲਵੇ ਮਿੱਟੀ ਲਵਾਓ, ਮੁੜ ਕੇ ਕਿਸੇ ਨੇ ਫੇਰ ਨਹੀਂ ਸੁਣਵਾਈ ਕਰੀ ਜੀ।
ਮਿੱਟੀ ਤਾਂ ਹੁਣ ਵੀ ਹੈ ਨਹੀਂ, ਹੁਣ ਵੀ ਸੂਏ ਦੀ ਮਿੱਟੀ ਪੱਟ ਕੇ ਜਿਹੜੀ ਉਹ ਦੇਖ ਸਕਦੇ ਤੁਸੀਂ, ਇਹੀ ਥੈਲੇ ਲੱਗ ਜਾਣੇ, ਫਿਰ ਇੱਧਰ ਟੁੱਟ ਜਾਣੇ ਨੇ।
ਮਿੱਟੀ ਹੁਣ ਵੀ ਉਹ ਲਵੇ ਕੋਈ ਮਿੱਟੀ ਨਹੀਂ ਲੱਗੀ ਹੈਗੀ ਜੀ।
ਆਹ ਚੀਜ਼ ਹੈ।
ਮੇਰਾ ਉਦੇ ਸ਼ਰਮਾ ਜੀ।
ਅ, ਉਹਦੇ ਜੀ ਜਿਹੜਾ ਪਾੜ ਪਿਆ, ਇਹਦੀ ਰਾਤ ਨੂੰ ਪਾੜ ਪਿਆ ਤਾਂ ਕਿੰਨਾ ਕੁ ਜਿਹੜਾ ਕੰਮ ਮੁਕੰਮਲ ਕਰਤਾ?
ਇਹ ਸਾਨੂੰ ਸਵੇਰੇ ਸੂਚਨਾ ਮਿਲੀ ਹੈ ਜੀ ਪਾੜ ਪਈ ਪਿਆ, ਅਤੇ ਉਹਦੇ ਨਾਲ ਹੀ ਅਸੀਂ ਨਰੇਗਾ ਥੈਲੇ ਅਤੇ ਜੇ ਸੀ ਬੀ ਅਰੇਂਜ ਕਰਕੇ ਪਾਣੀ ਪਾਣੀ ਬੰਦ ਕਰਾ ਕੇ ਅਤੇ ਸ਼ੁਰੂ ਕੰਮ ਕਰਾ ਰਹੇ, ਇਹਨੂੰ ਖਤਮ ਕਰ ਦਾਂਗੇ ਜੀ ਹੁਣ।
ਤਾਂ ਜਿਵੇਂ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ, ਜਿਨ੍ਹਾਂ ਦੀ ਜ਼ਮੀਨ ਹੈ, ਕਹਿੰਦੇ ਕਿ ਅਸੀਂ ਰਾਤ ਦੀ ਜਾਣਕਾਰੀ ਦਿੱਤੀ ਹੈ ਤਾਂ ਸਵੇਰੇ ਖੁਦ ਜਾ ਕੇ ਜਿਹੜੀ ਨਹਿਰ ਦਾ ਅ, ਸੂਆ ਬੰਦ ਕਰਵਾ ਕੇ ਕੀ ਸੀ।
ਐਕਚੁਅਲੀ ਇਹ ਪਾਣੀ ਚੱਲ ਰਿਹਾ ਸੀ ਸੂਏ 'ਚ ਕਾਫੀ ਦਿਨਾਂ, ਕੱਲ੍ਹ ਮੀਂਹ ਆ ਗਿਆ ਜੀ, ਬੱਦਲ ਹੋ ਗਏ, ਕਾਫੀ ਮੀਂਹ ਪੈ ਗਿਆ ਅਤੇ ਜ਼ਿਮੀਂਦਾਰਾਂ ਨੇ ਆਪਣੇ ਮੋਗੇ ਬੰਦ ਕਰ ਲਏ ਜੀ, ਅਤੇ ਉਹਦੇ ਕਰਕੇ ਫਿਰ ਪਾਣੀ ਪਿੱਛੇ ਜ਼ਿਆਦਾ ਹੋਣ ਕਰਕੇ ਓਵਰ ਓਵਰਫਲੋ ਹੋ ਕੇ ਟੁੱਟਿਆ ਜੀ ਪਾਣੀ।
ਅਗਰ ਗੱਲ ਕਰੀਏ ਜੀ ਪਾਣੀ ਦੀ, ਜਦੋਂ ਨਿਕਾਸੀ ਨਹੀਂ ਸੀ, ਮਹਿਕਮੇ ਨੇ ਜਦ ਕਿਉਂ ਨਹੀਂ ਧਿਆਨ ਦਿੱਤਾ ਵੀ ਜਦੋਂ ਪਾਣੀ ਓਵਰਫਲੋ ਚੱਲ ਰਿਹਾ ਸੀ? ਇਹਨਾਂ ਨੇ ਸ਼ਾਮ ਨੂੰ ਸਾਢੇ ਵਜੇ ਛੇ ਵਜੇ ਕਾਲ ਵੀ ਕਰਦੇ ਨੇ ਅਧਿਕਾਰੀਆਂ ਨੂੰ, ਪਰ ਅਧਿਕਾਰੀਆਂ ਨੇ ਉਹ ਨਹੀਂ ਧਿਆਨ ਦਿੱਤਾ ਹੈਗਾ।
ਤਾਂ ਪਤੀ ਹੈ ਜੇ ਮੌਕੇ ਬੰਦ ਟੁੱਟੂ ਇਹ
ਇਹ ਇਹਦਾ ਪਾਣੀ ਦਾ ਜਿਹੜਾ ਨਿਕਾਸੀ ਦਾ ਜੀ, ਇਹਦਾ ਪਾਈਪਲਾਈਨ ਦਾ ਕੰਮ ਚੱਲ ਰਿਹਾ ਸੀ, ਉਹ ਕੋਈ ਪਿੰਡਾਂ ਵਾਲਿਆਂ ਦਾ ਇਸ਼ੂ ਕਰਕੇ ਆਪਸੀ ਉਹਦੇ ਕਰਕੇ ਉਹਨਾਂ ਨੇ ਪਾਣੀ ਛੱਡ ਲਿਆ। ਪਾਣੀ ਇਸ ਟਾਈਮ ਇੱਕ ਇੱਕ ਵਾਰ ਬੰਦ ਹੋ ਗਿਆ, ਪਰ ਉਹ ਹੁਣ ਉਹ ਵੀ ਚੱਲ ਰਿਹਾ ਸਾਡਾ।
ਉਹਦੇ ਉਹਦੇ ਬਲਿਆਲ ਦੇ ਲਾਡੀ ਦੇ ਥਾਪੜੇ, ਲਾਡੀ ਦੇ ਥਾਪੜੇ ਮਾਰੇ ਉਹਦੇ ਘੇਲੇ ਵਾਲੇ ਦੇ, ਚੱਕਾ ਖਲਾਉਣ ਗਿਆ ਸੀ ਵਿਚਾਰਾ ਉਹ।
ਅਸੀਂ ਪਾਈਪਾਂ ਅਰੇਂਜ ਕਰਕੇ ਸਟੋਕ ਕਰਕੇ ਫਸਲ ਵੱਢਣ ਤੋਂ ਬਾਅਦ ਕੰਮ ਸ਼ੁਰੂ ਕਰਾ ਦਾਂਗੇ।
ਤਾਂ ਪਾਣੀ ਰੁਕਾਤਾ ਸਰ ਹੁਣ?
ਪਾਣੀ ਰੁਕਿਆ ਹੋਇਆ ਹੈੱਡ ਤੋਂ ਸਵੇ
ਸਰ, ਪਾਣੀ ਅਸੀਂ ਦੇਖਿਆ, ਤੁਸੀਂ ਕਹਿੰਦੇ ਰੁਕਿਆ, ਪਰ ਪਾਣੀ ਹਾਲੇ ਵੀ ਚੱਲ ਰਿਹਾ, ਫਿਰ ਵੀ ਕਹਿੰਦਾ ਤਕਰੀਬਨ ਬਹੁਤ।
ਨਹੀਂ, ਜਿਹੜਾ ਇਹ ਪਾਣੀ ਹੈ, ਇਹ ਥੋੜ੍ਹਾ ਪਾਣੀ ਜਿਹੜਾ ਬੰਨ੍ਹ ਤੋਂ ਸਿਮ ਕੇ ਆਉਂਦਾ, ਉਹ ਹੌਲੀ ਹੌਲੀ ਬੰਦ ਹੋਏਗਾ ਕਿਉਂਕਿ ਕਾਫੀ ਦੂਰ ਤੋਂ ਪਾਣੀ ਆ ਰਿਹਾ ਜੀ ਇਹ।
ਇਹ ਤਾਂ ਗੱਲ ਆ ਬਈ ਹੈ ਕਿਵੇਂ ਉਹ ਕਾਗਜ਼ ਨਹੀਂ ਹੈਗਾ ਵੀਰੇ, ਕਾਗਜ਼ ਤਾਂ ਜਿੱਤੇ ਜੋੜ ਜੋੜਾ ਇੰਨਾ ਕੁ ਪੀਸ ਪੱਟ ਕੇ ਪਾਇਆ ਭੈਣ ਦਾ ਦਾ ਮੈਂ ਦਿਖਾਇਆ ਬਾਈ ਨੂੰ।
ਸਰ, ਜਿਹੜੇ ਕਿਸਾਨ ਦੀ ਨੁਕਸਾਨ ਹੋਇਆ ਨਾ, ਉਹਦਾ ਭਰਪਾਈ ਕੌਣ ਕਰੇਗਾ ਜੀ?
ਇਹਦਾ ਜੀ ਹੁਣ ਅਸੀਂ ਮੌਕੇ 'ਤੇ ਫਿਲਹਾਲ ਇਹੀ ਬੰਦ ਕਰਨ ਹੀ ਆਏ ਹਾਂ ਜੀ ਇਹ, ਅਤੇ ਇਹ
ਠੀਕ ਹੈ ਜੀ,
ਜੋੜ ਹੋਇਆ ਹੋਇਆ ਕੱਲਾ ਉਹ ਵੀ ਦਿਖਾਉਣ ਵਾਸਤੇ
ਬੰਦ ਕਰਾ ਕੇ ਫਿਰ ਦੇਖਦੇ ਹਾਂ ਜੀ।
ਠੀਕ ਹੈ।
ਵੀ ਥੱਲੋਂ ਦੀ ਬਿਰਲ ਵੀ।